ਇੱਕ ਤਾਂ 3 ਪੀਸ Coat Pent ਪਾਇਆ, ਉੱਤੋਂ ਐਤਵਾਰ ਦਾ ਦਿਨ ਤੇ ਪਤੰਦਰ ਪਿੰਡ ਦੇ ਵਿੱਚ ਬਿਜਲੀ ਦੇ ਮੀਟਰ ਚੈੱਕ ਕਰਨ ਤੁਰ ਪਿਆ, ਉਹ ਵੀ ਓਵਰਲੋਡ, ਤੇ ਨਾਲ ਹੀ ਉਹਨਾਂ ਨੂੰ ਡਰਾ ਧਮਕਾ ਕੇ ਜਿੰਨਾ ਤੋਂ 50, 100, 200, 500 ਜਿੰਨੇ ਰੁਪਏ ਮਿਲਦੇ ਸੀ ਸਾਰੇ ਇਕੱਠੇ ਕਰ ਲਏ। ਫਿਰ ਪਿੰਡ ਵਾਲਿਆਂ ਨੂੰ ਸ਼ੱਕ ਹੋਇਆ ਕਿ ਆਖਰ ਇਹ ਬੰਦਾ ਬਿਜਲੀ ਵਿਭਾਗ ਦਾ ਮੁਲਾਜ਼ਮ ਤਾਂ ਹੈ ਨਹੀਂ। ਇੱਕ ਤਾਂ 3 ਪੀਸ Coat Pent ਪਾਇਆ, ਉੱਤੋਂ ਐਤਵਾਰ ਦੇ ਪਿੰਡ ਦੇ ਵਿੱਚ ਗੇੜੇ ਕਰ ਰਿਹਾ ਹੈ। ਤਾਂ ਇਸ ਨੂੰ ਲੈ ਕੇ ਪਿੰਡ ਵਾਲਿਆਂ ਨੇ ਫਿਰ ਉਸ ਨੌਜਵਾਨ ਨੂੰ ਘੇਰਿਆ ਤੇ ਘੇਰ ਕੇ ਜੋ ਹਸ਼ਰ ਕੀਤਾ ਹੈ, ਬਾਅਦ ਵਿੱਚ ਲੋਕਾਂ ਦੇ ਗੋਡੀ ਹੱਥ ਲਾ ਕੇ ਮੁਆਫੀਆਂ ਮੰਗਦਾ ਰਿਹਾ ਹੈ। ਇੱਥੋਂ ਤੱਕ ਕਿ ਪਿੰਡ ਵਾਲਿਆਂ ਨੇ ਸਿੱਧਾ ਬਿਜਲੀ ਵਿਭਾਗ ਵਾਲਿਆਂ ਨੂੰ ਫੋਨ ਲਗਾ ਲਿਆ ਤੇ ਉਸ ਤੋਂ ਬਾਅਦ ਜਦੋਂ ਉਸ ਦਾ ਖੁਲਾਸਾ ਹੋਇਆ, ਮੁੜ ਕੇ ਲੋਕਾਂ ਦੇ ਪੈਰੀ ਹੱਥ ਲਾ ਲਾ ਕੇ ਪਿੰਡ ਚੋਂ ਬਾਹਰ ਭੱਜਦੇ ਹੋਏ ਜਨਾਬ ਨਜ਼ਰ ਆਏ ਨੇ। ਸੁਣੋ, ਦੇਖੋ ਕਿਵੇਂ ਪਿੰਡ ਵਾਲਿਆਂ ਨੇ ਇਸ ਫਰਜ਼ੀ ਬਿਜਲੀ ਮੁਲਾਜ਼ਮ ਦੀ ਆਓ ਭਗਤ ਕੀਤੀ ਹੈ।
ਅਸ ਮੰਨ ਕੇ ਚੱਲੋ ਜੀ, ਕਿਹੜਾ ਮੰਨ ਕੇ ਲੋੜ ਨਹੀਂ ਗਾ ਜੀ, ਜਿਹੜਾ ਮਾਫੀ ਵਾਲਾ ਉਹ ਚੈੱਕ ਕਰਦੇ ਆ ਜੀ। ਸਿਟੀ ਚੋਂ ਜੀ ਕਰਵਾ ਦੇਣਾ ਜੀ, ਹੁਣੇ ਗੱਲ ਕਰਵਾ। ਠੀਕ ਹੈ।
ਨਿਰਮਲ, ਤੂੰ ਕਿੱਥੇ ਆ? ਆ ਕਰੀ ਗੱਲ ਨਿਰਮਲ।
ਹਾਂਜੀ ਸਰ, ਵਧੀਆ ਸਰ, ਤੁਸੀਂ ਦੱਸੋ? ਵਧੀਆ ਵਧੀਆ, ਚੜ੍ਹਦੀ ਕਲਾ। ਬਿੱਲ ਚੈੱਕ ਕਰਦੇ ਆ ਜੀ, ਲੋਡ। ਮੇਰਾ ਨਾਮ ਬਲਕਰਨ ਹੈ ਜੀ।
ਘਰੇ ਬੈਠਾ
ਭਰਾਵਾ, ਮੈਂ ਗਈ ਗੱਲ ਕਰੀ।
ਹੋਇਆ ਯਾਰ, ਫਿਰ ਕੀ ਆ, ਕੀ ਹੋ ਗਿਆ?
ਕਾਲਾ ਤੋਂ ਪੈਂਦਾ ਹੈ।
ਉਹ ਮੈਨੂੰ ਸਾਡੇ ਜੋ ਕਿ ਧੋਕੇ ਮਾਰਦਾ ਆ ਤੇਰੀ ਆ ਮੀਟਰ ਕੀ ਤੇਰਾ ਆਪਣਾ ਕਿੱਥੇ ਹੈ?
ਪੇਜ ਪਾੜਤਾ ਹੀ
ਨਹੀਂ ਪਾੜਿਆ।
ਪਿੱਛੇ ਦੇ ਬੰਦੇ ਆ।
ਇਹਨਾਂ ਚ ਦਿੱਤੇ ਨਹੀਂ ਸੀ ਘਰ।
ਤਾਂ ਹੀ ਉਹਦੇ ਵਿਚਾਲੇ
ਆ ਸਾਡਾ ਵੀ ਲਿਖਿਆ ਇੱਥੇ ਤੋਂ।
ਗੱਲ ਜੀ, ਆਹ ਸਾਡੇ ਪਿੰਡ ਵਾਦੀਆਂ ਦੇ ਵਿੱਚ ਆਹ ਮੀਟਰ ਚੈੱਕ ਕਰਨ ਆਇਆ ਜੀ, ਤਾਂ ਆਹ ਵੇਖੋ ਪੈਸੇ ਫੜੇ ਗਏ ਸਾਰੇ ਚੋਰੀ ਦੇ ਤੇ 2 ਨੰਬਰ ਦਾ ਕੰਮ ਹੈ ਜੀ। ਪਹਿਲਾਂ ਤਾਂ ਮੰਨਦਾ ਨਹੀਂ ਸੀ, ਵੀਰ ਮੰਨ ਗਿਆ। ਕਿਹੜਾ ਪਿੰਡ ਆ ਵੀਰ ਤੇਰਾ?
ਮੇਰਾ ਜੋਗੀ ਹੈ ਜੀ।
ਜੋਗੇ ਕਿੱਥੇ?
ਜੋਗੇ
ਚੁੱਗੇ ਚੁੱਗੇ ਕਲਾਂ।
ਚੁੱਗੇ ਕਲਾਂ।
ਚੁੱਗੇ ਕਲਾਂ।
ਚੁੱਗੇ ਕਲਾਂ ਦਾ ਦਾਦਾ ਜੀ ਤੇ ਮੰਨ ਗਿਆ ਜੀ। ਆਹ ਇੱਕ ਪੇਜ ਦੇ ਵਿੱਚ ਨਾਂ ਲਿਖੇ ਕਿਹੜੇ ਕਿਹੜੇ ਘਰਾਂ ਤੋਂ ਪੈਸੇ ਲੈ ਕੇ ਗਿਆ ਜੀ।
ਆਉਂਦਾ ਜੀ ਅੰਕਲ ਜੀ।
ਤੇ ਆਹ ਮਾਫੀ ਮੰਗਦਾ ਪਿਆ ਜੀ।
ਸੌਰੀ ਜਾਲੀ।
ਇੱਕ ਮਿੰਟ ਖਲੋ ਜਾ, ਚੱਲ।
ਖਲੋ ਤੇ ਜਾ।
ਕੁਛ ਨਹੀਂ।
ਭੱਜੇ ਹੀ ਜਾਣਾ।
ਕੁਛ ਨਹੀਂ ਕਹਿੰਦੇ।
ਆਂਦੇ ਤੈਨੂੰ ਦਾ ਉਹਦਾ ਕੋਈ ਕਹਿ ਦੇਣੀ ਤੈਨੂੰ।
ਤੈਨੂੰ ਕੁਛ ਨਹੀਂ ਤੈਨੂੰ ਇਹ ਕੁਛ ਕਹਿੰਦੇ ਆ? ਬਸ ਤੂੰ ਖੜ ਜਾ, ਬਸ ਤੈਨੂੰ ਬਸ।
ਨਹੀਂ ਕਰਨਾ ਜੀ।
ਜੇ ਕਹਿਣਾ ਹੁੰਦਾ ਤਾਂ ਤੈਨੂੰ ਉੱਥੇ ਕਹਿੰਦੇ ਜਦੋਂ ਤੂੰ ਭੱਜਣ ਲੱਗਿਆ।
ਆਵੇ ਆ ਗਿਆ ਮੈਂਬਰ ਆ ਗਿਆ।
ਅੰਕਲ, ਆਵੇਂ ਉਹਨਾਂ ਦੇ ਸਾਰੇ ਆਧਾਰ ਕਾਰਡ ਆ ਗਏ, ਸੰਤ ਕੀ ਹੋ ਗਏ।
ਦੇ ਤੇ ਹੀ ਅਸੀਂ ਸਾਰਾ ਕੁਛ।
ਉਹਨੇ ਪੈਸੇ ਤੇ ਦੇਤੇ ਪਰ ਤੇਰੇ ਵੱਲ ਵੇਖ ਕੇ ਹੋਰ ਕੱਲ ਨੂੰ ਜੇ ਅੱਜ ਨਿਆਂ ਕਰਦੇ, ਤੇਰੇ ਵੱਲ ਵੇਖ ਕੇ ਹੋਰ ਬਣਾਣੀ।
ਪੈਸੇ ਤੇ ਮੰਨ ਗਏ ਆ।
ਆ ਸਾਰਿਆਂ ਦੇ
ਜਾਲੀ ਬੰਦਾ ਤੇ ਠੱਗੀ ਮਾਰਦਾ ਫਿਰਦਾ ਪੈਸੇ।
ਜਰਨੈਲ ਸਿੰਘ। ਇਹ ਉਹ ਸਾਬਾ ਮੈਨੂੰ ਲੱਗਦਾ ਨਾ।
ਨਾ ਵੜ।
ਸਾਬਾ ਹੀ ਹੈ, ਸਾਬਾ ਨਹੀਂ, ਇਹ ਹੋਰ ਆ ਕਿਤੋਂ ਦਾ। ਮਾਫੀ ਮੰਗਣ ਡਿਆ।
ਇਹ
ਕੋਟ ਭਾਈ ਕਿਤੇ ਪਿੰਡ 'ਚ ਜਾ ਕੇ ਆਇਆ ਉੱਥੋਂ ਦਾ।
ਜਿੱਧਰ ਜਾ ਕੇ
ਹਾਂ, ਸਾਰੇ ਕਿਤੇ ਕਰ ਆਇਆ।
ਜਿੱਧਰ ਮਾਰ ਆਇਆ ਠੱਗੀ ਮਾਰ ਆਇਆ।
ਆਹ ਕੋਟ ਭਾਈ ਦੇ ਆ ਬੰਦਾ ਕੋਟ ਭਾਈ ਦਾ।
ਆਹ ਵੇ ਫੋਟੋਆਂ ਵੀ ਨਾਲ ਉਹਨਾਂ।
ਹਾਂ, ਉਹਨਾਂ ਦਾ ਵੀ ਲੈ ਆਇਆ।
ਹੈਂ?
ਇਹਦਾ ਨੰਬਰ ਹੈ ਨਹੀਂਗਾ।
ਹੈਲੋ, ਹਾਂ।
ਫੜ ਕੋਲੇ। ਬੋਲਦਾ ਨਹੀਂ।
ਬੋਲ ਕੇ ਪਾਉਣੀ।
ਮੈਨੂੰ ਫੋਨ ਕੀਤਾ, ਮੈਂ ਬੰਦਾ ਕਿਵੇਂ ਆ? ਇਹ ਆ ਬਿੱਲ ਮੰਗਦਾ ਤੇ ਲੋਡ ਚੈੱਕ ਕਰਕੇ ਪੈਸੇ ਮੰਗਦਾ। ਮੈਂ ਇਹਨਾਂ ਨਾਲ ਗੱਲ ਕੀਤੀ, ਇਹ ਨੇ ਮੈਨੂੰ ਫੋਨ ਕੀਤਾ, ਕਹਿੰਦਾ ਸਾਡਾ ਬੰਦਾ ਤਾਂ ਕੋਈ ਹੈਗਾ ਨਹੀਂ ਅੱਜ। ਫੇਰ ਅਸੀਂ ਗਏ।
ਇਹ ਪੈਸੇ ਮੰਗਦੇ ਪ੍ਰਗਟ ਦੀ ਮਾਤਾ ਤੋਂ, ਠੀਕ ਆ। ਉਹਨੇ ਜਾਂ ਫੋਨ ਲਾਇਆ ਇਹਨੂੰ, ਮੈਂ ਬਾਹਰ ਨਿਕਲਿਆ, ਬਾਹਰ ਦੇ ਗਾਂਹ ਸੁੱਟ ਗਿਆ, ਠੀਕ ਆ। ਤੇ ਬਾਹਰ ਉਹਨੇ ਜਦ ਹੁੰਦਾ ਫੋਨ ਆ ਗਿਆ, ਮੈਂ ਤਾਂ ਹੀ ਮੈਂ ਵੇਂਦਾ ਸੀ ਵੀ ਜਾਂਦਾ ਕਹੀਂ।
ਆ ਜਾਣਾ ਬਾਬਾ ਤੂੰ।
ਓਏ ਨਹੀਂ ਅੰਕਲ, ਜਿਨ੍ਹਾਂ ਦੇ ਲਏ ਉਹਨਾਂ ਨੂੰ ਫੋਨ ਕਰਕੇ ਪੈਸੇ ਤੇ ਮੋੜ ਕੇ ਆਪਾਂ ਉਹਨਾਂ ਦੇ।
ਯਾਰ, ਜਿਨ੍ਹਾਂ ਦੇ ਇੱਥੇ ਨਾਂ ਲਿਖੇ।
ਨਾਂ ਲਿਖੇ।
ਨਾ ਦੱਸੋ ਉਹਦੇ ਪੈਸੇ ਉਹਨਾਂ ਲੈ ਜਾਓ ਆਪਣੇ
ਆਹੋ, ਨਾਲੇ ਉਹਨਾਂ ਨੂੰ ਪਤਾ ਲੱਗੇ ਲਾ ਕਿੰਨਾ ਕਿੰਨਾ ਤੋਂ ਲਈ।
ਦੱਸੀ।
ਨੰਬਰ, ਮੋਬਾਈਲ ਨੰਬਰ ਲਿਖਿਆ।
ਲਿਖੇ ਜੀ ਇੱਕ ਤਾਂ।
ਕਹਿੰਦੇ ਫੋਟੋਆਂ ਫੋਟੋਆਂ ਹੋਣਗੀਆਂ ਆਧਾਰ ਕਾਰਡ ਦੀਆਂ ਜਾਂ
ਨਹੀਂ, ਉਹ ਤੇ ਨੰਬਰ ਲਿਖੇ।
ਉਹ ਲਿਖੇ ਉੱਤੇ ਜਿੰਨੇ ਜਿੰਨੇ।
ਨਹੀਂ।
ਉਹਨੂੰ ਪਿਆ।
250, 220 ਆ ਗਿਆ।
ਪਾਣੀ ਦਾ ਪੀਲਾ।
ਮੈਂ ਤੇਰੀ ਉਹਦੀ ਇੱਜ਼ਤ ਕਰਨ ਦਿਆਂ, ਤੈਨੂੰ 10 ਵਾਰੀ ਚਾਹ ਪੁੱਛ ਲਈ ਘਰੇ ਆਪਦੇ।
ਆ ਵੇ ਗੁਰਮੀਤ ਕੌਰ ਆਪਣੇ ਪਿੰਡ ਦੀ।
ਮਾਰੀ ਆਪਾਂ ਮਾਰੀ ਮਾਰੀ ਮਾਰੀ।
ਕਿ ਗਾਂਹ ਵਾਸਤੇ ਕਿਤੇ ਤੇਰਾ ਨਿਗਾਹ ਪੈ ਗਿਆ, ਤੂੰ ਸਾਡੇ ਪਿੰਡ 'ਚ ਵੈਸੇ ਵੀ, ਵੈਸੇ ਵੀ ਸਾਡੇ ਪਿੰਡ ਨਿਗਾਹ ਪੈ ਗਿਆ ਤੇ ਫੇਰ ਲਿਆਈ ਦੇਣਾ ਤੇਰਾ।
ਹਾਂ,
ਹੁਣ ਤਾਂ ਤੇਰੀਆਂ ਫੋਟੋਆਂ ਆ ਗਈਆਂ ਤੇ ਕਿਤੇ ਵੈਸੇ ਵੀ ਦਿਸ ਗਿਆ ਤਾਂ ਫਿਰ।
ਗਲਤ ਕੰਮ ਹੈ।
ਵੈਸੇ ਵੀ ਸਾਡੇ ਪਿੰਡ ਵੱਲ ਨੂੰ ਵੇਖੀ।
ਅੱਗੇ ਮੈਨੂੰ ਸੋਨੂੰ ਕਹਿ ਗਿਆ ਸੀ, ਕਹਿੰਦਾ ਜੇ ਇਦਾਂ ਹੀ ਤੇ ਫਿਰ ਸਰਪੰਚ ਨੂੰ ਪੁੱਛ ਕੇ ਸਰਪੰਚ ਲੌਸਮੈਂਟ ਕਰਵਾ।
ਯਾਰ ਕਾਹਦਾ ਪਤਾ ਕੀ ਹੈ, ਮੈਂ ਗੁਰਦੁਆਰੋਂ ਆਇਆ ਇਹ ਬੱਬੂ ਨਿਕਲਿਆ ਬਾਹਰ ਤੇ ਉਧਰੋਂ ਆਇਆ ਇਹਦੀ ਮਾਤਾ, ਤੇ ਮੈਂ ਵੇਖਿਆ, ਮੈਂ ਕਿਹਾ ਯਾਰ।
ਇੱਕ ਤਾਂ 3 ਪੀਸ Coat Pent ਪਾਇਆ, ਉੱਤੋਂ ਐਤਵਾਰ ਦਾ ਦਿਨ ਤੇ ਪਤੰਦਰ ਪਿੰਡ ਦੇ ਵਿੱਚ ਬਿਜਲੀ ਦੇ ਮੀਟਰ ਚੈੱਕ ਕਰਨ ਤੁਰ ਪਿਆ, ਉਹ ਵੀ ਓਵਰਲੋਡ, ਤੇ ਨਾਲ ਹੀ ਉਹਨਾਂ ਨੂੰ ਡਰਾ ਧਮਕਾ ਕੇ ਜਿੰਨਾ ਤੋਂ 50, 100, 200, 500 ਜਿੰਨੇ ਰੁਪਏ ਮਿਲਦੇ ਸੀ ਸਾਰੇ ਇਕੱਠੇ ਕਰ ਲਏ। ਫਿਰ ਪਿੰਡ ਵਾਲਿਆਂ ਨੂੰ ਸ਼ੱਕ ਹੋਇਆ ਕਿ ਆਖਰ ਇਹ ਬੰਦਾ ਬਿਜਲੀ ਵਿਭਾਗ ਦਾ ਮੁਲਾਜ਼ਮ ਤਾਂ ਹੈ ਨਹੀਂ। ਇੱਕ ਤਾਂ 3 ਪੀਸ Coat Pent ਪਾਇਆ, ਉੱਤੋਂ ਐਤਵਾਰ ਦੇ ਪਿੰਡ ਦੇ ਵਿੱਚ ਗੇੜੇ ਕਰ ਰਿਹਾ ਹੈ। ਤਾਂ ਇਸ ਨੂੰ ਲੈ ਕੇ ਪਿੰਡ ਵਾਲਿਆਂ ਨੇ ਫਿਰ ਉਸ ਨੌਜਵਾਨ ਨੂੰ ਘੇਰਿਆ ਤੇ ਘੇਰ ਕੇ ਜੋ ਹਸ਼ਰ ਕੀਤਾ ਹੈ, ਬਾਅਦ ਵਿੱਚ ਲੋਕਾਂ ਦੇ ਗੋਡੀ ਹੱਥ ਲਾ ਕੇ ਮੁਆਫੀਆਂ ਮੰਗਦਾ ਰਿਹਾ ਹੈ। ਇੱਥੋਂ ਤੱਕ ਕਿ ਪਿੰਡ ਵਾਲਿਆਂ ਨੇ ਸਿੱਧਾ ਬਿਜਲੀ ਵਿਭਾਗ ਵਾਲਿਆਂ ਨੂੰ ਫੋਨ ਲਗਾ ਲਿਆ ਤੇ ਉਸ ਤੋਂ ਬਾਅਦ ਜਦੋਂ ਉਸ ਦਾ ਖੁਲਾਸਾ ਹੋਇਆ, ਮੁੜ ਕੇ ਲੋਕਾਂ ਦੇ ਪੈਰੀ ਹੱਥ ਲਾ ਲਾ ਕੇ ਪਿੰਡ ਚੋਂ ਬਾਹਰ ਭੱਜਦੇ ਹੋਏ ਜਨਾਬ ਨਜ਼ਰ ਆਏ ਨੇ। ਸੁਣੋ, ਦੇਖੋ ਕਿਵੇਂ ਪਿੰਡ ਵਾਲਿਆਂ ਨੇ ਇਸ ਫਰਜ਼ੀ ਬਿਜਲੀ ਮੁਲਾਜ਼ਮ ਦੀ ਆਓ ਭਗਤ ਕੀਤੀ ਹੈ।
ਮੰਨ ਕੇ ਚੱਲੋ ਜੀ, ਕਿਹੜਾ ਮੰਨ ਕੇ ਲੋਡ ਨਹੀਂ ਗਾ ਜੀ, ਜਿਹੜਾ ਮਾਫੀ ਵਾਲਾ ਉਹ ਚੈੱਕ ਕਰਦੇ ਆ। ਸਿਟੀ ਚੋਂ ਜੀ।
ਕਰਵਾ ਦੇਣਾ ਜੀ, ਹੁਣੇ ਗੱਲ ਕਰਵਾ।
ਨਿਰਮਲ, ਤੂੰ ਕਿੱਥੇ ਆ? ਆ ਕਰੀ ਗੱਲ ਨਿਰਮਲ।
ਹਾਂਜੀ ਸਰ, ਵਧੀਆ ਸਰ, ਤੁਸੀਂ ਦੱਸੋ? ਵਧੀਆ ਵਧੀਆ, ਚੜ੍ਹਦੀ ਕਲਾ। ਬਿੱਲ ਚੈੱਕ ਕਰਦੇ ਆ ਜੀ, ਲੋਡ। ਮੇਰਾ ਨਾਮ ਬਲਕਰਨ ਹੈ ਜੀ। ਘਰੇ ਹੀ ਬੈਠਾ ਉਹ ਭਰਾਵਾ, ਮੈਂ ਕਈ ਗੱਲ ਕਰੀ
ਹੋਇਆ ਯਾਰ, ਫਿਰ ਕੀ ਆ?
ਕਾਲਾ ਤੋਂ ਪੈਣਾ ਹੈ।
ਉਹ ਮੈਨੂੰ ਸਾਡੇ ਜੋ ਕਿੰਨ ਧੋਕੇ ਮਾਰਦਾ ਆ ਤੇਰੀ ਆ ਮੀਟਰ ਕੀ ਤੇਰਾ ਆਪਣਾ ਕਿੱਥੇ ਹੈ?
ਪੇਜ ਪਾੜਤਾ ਹੀ
ਨਹੀਂ ਪਾੜਿਆ।
ਪਿੱਛੇ ਦੇ ਬੰਦੇ ਆ।
ਇਹਨਾਂ ਚ ਦਿੱਤੇ ਨਹੀਂ ਸੀ ਘਰ।
ਤਾਂ ਹੀ ਉਹਨੇ ਵਿਚਾਲੇ
ਆ ਸਾਡਾ ਵੀ ਲਿਖਿਆ ਤੇ
ਗੱਲ ਜੀ, ਆਹ ਸਾਡੇ ਪਿੰਡ ਵਾਦੀਆਂ ਦੇ ਵਿੱਚ ਆਹ ਮੀਟਰ ਚੈੱਕ ਕਰਨ ਆਇਆ ਜੀ, ਤਾਂ ਆਹ ਵੇਖੋ ਪੈਸੇ ਫੜੇ ਗਏ ਸਾਰੇ ਚੋਰੀ ਦੇ ਤੇ 2 ਨੰਬਰ ਦਾ ਕੰਮ ਹੈ ਜੀ। ਪਹਿਲਾਂ ਤਾਂ ਮੰਨਦਾ ਨਹੀਂ ਸੀ, ਵੀਰ ਮੰਨ ਗਿਆ। ਕਿਹੜਾ ਪਿੰਡ ਆ ਵੀਰ ਤੇਰਾ?
ਮੇਰਾ ਜੋਗੀ ਹੈ।
ਜੋਗੇ ਕਿੱਥੇ?
ਜੋਗੇ।
ਚੁੱਗੇ ਕਲਾਂ।
ਚੁੱਗੇ ਕਲਾਂ।
ਚੁੱਗੇ ਕਲਾਂ।
ਚੁੱਗੇ ਕਲਾਂ ਦਾ ਦਾਦਾ ਜੀ ਤੇ ਮੰਨ ਗਿਆ ਜੀ। ਆਹ ਇੱਕ ਪੇਜ ਦੇ ਵਿੱਚ ਨਾਂ ਲਿਖੇ ਕਿਹੜੇ ਕਿਹੜੇ ਘਰਾਂ ਤੋਂ ਪੈਸੇ ਲੈ ਕੇ ਗਏ ਤੇ ਆਹ ਮਾਫੀ ਮੰਗਦਾ ਪਿਆ ਜੀ।
ਆਉਂਦਾ ਜੀ ਅੰਕਲ ਜੀ। ਸੌਰੀ ਜਾੜੀ।
ਇੱਕ ਮਿੰਟ ਖਲੋ ਜਾ, ਚੱਲ।
ਖਲੋ ਤੇ ਜਾ।
ਕੁਛ ਨਹੀਂ।
ਭੱਜੇ ਹੀ ਜਾਣਾ।
ਕੁਛ ਨਹੀਂ ਕਹਿੰਦੇ।
ਆਂਦੇ ਤੈਨੂੰ ਦਾ ਉਹਦਾ ਕੋਈ ਕਹਿ ਦੇਣੀ ਤੈਨੂੰ।
ਤੈਨੂੰ ਕੁਛ ਨਹੀਂ ਕਹਿੰਦੇ। ਤੈਨੂੰ ਇਹ ਕੁਛ ਕਹਿੰਦੇ ਆ? ਬਸ ਤੂੰ ਖੜ ਜਾ ਬਸ, ਤੈਨੂੰ ਬਸ।
ਨਹੀਂ ਕਰਨਾ ਜੀ।
ਜੇ ਕਹਿਣਾ ਹੁੰਦਾ ਤਾਂ ਤੈਨੂੰ ਉੱਥੇ ਕਹਿੰਦੇ ਜਦੋਂ ਤੂੰ ਚੱਲ ਗਿਆ।
ਆਵੇ ਆ ਗਿਆ ਮੈਂਬਰ ਆ ਗਿਆ। ਅੰਕਲ ਆਵੇ ਉਹਨਾਂ ਦੇ ਵੀ ਸਾਰੇ ਆਧਾਰ ਕਾਰਡ ਹੈਗੇ ਆ, ਸੰਤ ਕੀ ਹੋ ਗਏ।
ਦੇ ਤੇ ਹੀ ਅਸੀਂ ਸਾਰੇ।
ਉਹਨੇ ਪੈਸੇ ਤੇ ਦੇਤੇ ਪਰ ਤੇਰੇ ਵੱਲ ਵੇਖ ਕੇ ਹੋਰ ਕੱਲ ਨੂੰ ਜੇ ਅੱਜ ਨਿਆਂ ਕਰਦੇ, ਤੇਰੇ ਵੱਲ ਵੇਖ ਕੇ ਹੋਰ ਪੁਰਾਣੀ।
ਪੈਸੇ ਤੇ ਮੰਨ ਗਏ ਆ।
ਆ ਸਾਰਿਆਂ ਦੇ।
ਜਾਲੀ ਬੰਦਾ ਤੇ
ਜਰਨੈਲ ਇਹ ਉਹ ਸਾਬਾ ਮੈਨੂੰ ਲੱਗਦਾ ਨਾ।
ਠੱਗੀ ਮਾਰਦਾ ਫਿਰਦਾ ਬਸ। ਨਾ ਵੜ।
ਸਾਬਾ ਹੀ ਹੈ, ਸਾਬਾ ਨਹੀਂ, ਇਹ ਹੋਰ ਆ ਕਿਤੋਂ ਦਾ।
ਮਾਫੀ ਮੰਗਣ ਡਿਆ।
ਇਹ ਕੋਟ ਭਾਈ ਕਿਤੇ ਪਿੰਡ 'ਚ ਜਾ ਕੇ ਆਇਆ ਉੱਥੋਂ ਦਾ।
ਜਿੱਧਰ ਜਾ ਕੇ ਉਹ
ਹਾਂ, ਸਾਰੇ ਕਿਤੇ ਕਰ ਆਇਆ।
ਜਿੱਧਰ ਮਾਰ ਆਇਆ ਠੱਗੀ ਮਾਰ ਆਇਆ।
ਆਹ ਕੋਟ ਭਾਈ ਦੇ ਆ ਬੰਦਾ ਕੋਟ ਭਾਈ ਦਾ।
ਆਹ ਵੇ ਫੋਟੋਆਂ ਵੀ ਨਾਲ ਉਹਨਾਂ।
ਹਾਂ, ਉਹਨਾਂ ਦਾ ਵੀ ਲੈ ਆਇਆ।
ਹਾਂ।
ਇਹਦਾ ਨੰਬਰ ਹੈ ਨਹੀਂਗਾ।
ਹੈਲੋ, ਹਾਂ।
ਫੜ ਕੋਲੇ।
ਬੋਲਦਾ ਨਹੀਂ।
ਬੋਲ ਕੇ ਪਾਉਣੀ।
ਮੈਨੂੰ ਫੋਨ ਕੀਤਾ, ਮੈਂ ਬੰਦਾ ਕਿਵੇਂ ਆ? ਇਹ ਆ ਬਿੱਲ ਮੰਗਦਾ ਤੇ ਲੋਡ ਚੈੱਕ ਕਰਕੇ ਪੈਸੇ ਮੰਗਦਾ। ਮੈਂ ਇਹਨਾਂ ਨਾਲ ਗੱਲ ਕੀਤੀ, ਇਹ ਨੇ ਮੈਨੂੰ ਫੋਨ ਕੀਤਾ, ਕਹਿੰਦਾ ਸਾਡਾ ਬੰਦਾ ਤੇ ਕੋਈ ਹੈਗਾ ਨਹੀਂ ਅੱਜ। ਫੇਰ ਅਸੀਂ ਗਏ ਇਹਦੇ ਕੋਲ।
ਪੈਸੇ ਮੰਗਦੇ ਪ੍ਰਗਟ ਦੀ ਮਾਤਾ ਤੋਂ, ਠੀਕ ਆ। ਉਹਨੇ ਦਾ ਫੋਨ ਲਾਇਆ ਇਹਨੂੰ, ਮੈਂ ਬਾਹਰ ਨਿਕਲਿਆ, ਬਾਹਰ ਦੇ ਗਾਂਹ ਤੁਰ ਪਿਆ, ਠੀਕ ਆ। ਤੇ ਬਾਅਦ ਉਹਨੇ ਜਦ ਹੁੰਦਾ ਫੋਨ ਆ ਗਿਆ, ਮੈਂ ਤਾਂ ਹੀ ਮੈਂ ਵੇਂਦਾ ਸੀ ਵੀ ਜਾਂਦਾ ਕਿ
ਆ ਜਾਣਾ ਬਾਬਾ ਤੂੰ।
ਓਏ ਨਹੀਂ ਅੰਕਲ, ਜਿਨ੍ਹਾਂ ਦੇ ਲਏ ਉਹਨਾਂ ਨੂੰ ਫੋਨ ਕਰਕੇ ਪੈਸੇ ਤੇ ਮੋੜ ਕੇ ਆਪਾਂ ਉਹਨਾਂ ਦੇ।
ਯਾਰ ਜਿਨ੍ਹਾਂ ਦੇ ਇੱਥੇ ਨਾਂ ਲਿਖੇ
ਨਾਂ ਲਿਖੇ।
ਨਾ ਦੱਸੋ, ਉਹਦੇ ਪੈਸੇ ਉਹਨਾਂ ਲੈ ਜਾਓ ਆਪਣੇ ਪਾਸ।
ਆਹੋ, ਨਾਲੇ ਉਹਨਾਂ ਨੂੰ ਪਤਾ ਲੱਗੇ ਲਾ ਕਿੰਨਾ ਕਿੰਨਾ ਤੋਂ ਲਈ।
ਦੱਸੀ।
ਨੰਬਰ, ਮੋਬਾਈਲ ਨੰਬਰ ਲਿਖਿਆ।
ਅਸੀਂ ਤੇ ਫੋਟੋਆਂ ਫੋਟੋਆਂ ਹੋਣਗੀਆਂ ਆਧਾਰ ਕਾਰਡ ਦੀਆਂ ਜਾਂ।
ਨਹੀਂ ਨਹੀਂ, ਉਹ ਤੇ ਨੰਬਰ ਲਿਖੇ।
ਉਹ ਲਿਖੇ ਉੱਤੇ ਜਿੰਨੇ ਜਿੰਨੇ।
ਨਹੀਂ, 250, 220 ਆ ਗਿਆ।
ਉਹਨੂੰ ਪਿਆ। ਪੀਲਾ ਪਾਣੀ।
ਪਾਣੀ ਦਾ ਪੀਲਾ।
ਬਾਬਾ, ਮੈਂ ਤੇਰੀ ਉਹਦੀ ਇੱਜ਼ਤ ਕਰਨ ਡਿਆ, ਤੈਨੂੰ 10 ਵਾਰੀ ਚਾਹ ਪੁੱਛ ਲਈ ਘਰੇ ਆਪਦੇ।
ਆ ਵੇ ਗੁਰਮੀਤ ਕੌਰ ਆਪਣੇ ਪਿੰਡ ਦੀ।
ਫੜ ਲਿਆ ਕਿ ਗਾਂਹ ਵਾਸਤੇ ਕਿਤੇ ਤੇਰਾ ਨਿਗਾਹ ਪੈ ਗਿਆ, ਤੂੰ ਸਾਡੇ ਪਿੰਡ 'ਚ ਵੈਸੇ ਵੀ।
ਹਾਂ।